ਬਾਅਦ ਵਿੱਚ ਆਲੇ ਦੁਆਲੇ ਇੰਨੀ ਚੀਜ਼ਾਂ ਚਾਹੀਦੀਆਂ ਕਿ ਉਹ ਦੇਖ ਹੀ ਨਾ ਦੇਖ ਹੀ ਨਾ ਅੰਦਰ ਨਹੀਂ ਉੱਥੇ
ਜਿਹੜੇ ਜ਼ੋਰ ਲਾ ਕੇ ਜਾ ਕੇ।
ਦੇਖੋ ਜੀ।
ਵਾਹਿਗੁਰੂ ਸਾਹਿਬ ਜੀਓ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਸੰਤਾਪ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਕੀ ਅਰਦਾਸ। ਅਰਦਾਸ ਇੱਕ ਓੰਕਾਰ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਉਹ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆਂ, ਛਿਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਦੇ ਨਾਲ ਚਿਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿੰਨਾਂ ਦੀ ਘਾਲ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰੂ ਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤੇ ਆਵੈ, ਚਿਤੇ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਿਛਿਆਰਿਐ ਤੋ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਉਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਨੂੰ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ।
ਨਿਆਸਰਿਆਂ ਦੇ ਆਸਰੇ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਮਹਾਰਾਜ, ਆਪ ਜੀ ਦੇ ਹੁਕਮ ਅਨੁਸਾਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਦੇ ਮਹਾਵਾਕਾਂ ਦੇ ਅਨੁਸਾਰ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਹੋਈ ਮਹਾਰਾਜ। ਨਗਰ ਦੀ ਸੰਗਤ ਵੱਲੋਂ ਰਲ ਮਿਲ ਕੇ ਰਿਫਾਈਨਰੀ ਦੇ ਮੁਲਾਜ਼ਮਾਂ ਦੇ ਵੱਲੋਂ ਸੱਚੇ ਪਾਤਸ਼ਾਹ ਉਪਰਾਲਾ ਸਦਕਾ ਆਪ ਜੀ ਦੀ ਕਿਰਪਾ ਹੋਈ ਹੈ। ਇਸ ਸਮੇਂ ਜਿਮ ਦਾ ਸੱਚੇ ਪਾਤਸ਼ਾਹ ਜੋ ਸਮਾਨ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ, ਸਾਰਾ ਹੀ ਨਗਰ ਕਿਰਪਾ ਕਰਨੀ ਮਹਾਰਾਜ, ਸਿਰ ਤੇ ਮਿਹਰਾਂ ਭਰਿਆ ਰਹਿਮਤਾਂ ਭਰਿਆ ਹੱਥ ਰੱਖਣਾ, ਸਮੂਹ ਸਟਾਫ ਨੂੰ ਚੜ੍ਹਦੀ ਕਲਾ ਰੱਖਣੀ, ਨਗਰ ਨੂੰ ਚੜ੍ਹਦੀ ਕਲਾ ਰੱਖਣੀ ਮਹਾਰਾਜ, ਨੌਜਵਾਨਾਂ ਸਿਰ ਤੇ ਮਿਹਰਾਂ ਭਰਿਆ ਰਹਿਮਤਾਂ ਭਰਿਆ ਹੱਥ ਰੱਖਣਾ ਮਹਾਰਾਜ। ਇਸੇ ਤਰ੍ਹਾਂ ਮਿਲ ਕੇ ਸੱਚੇ ਪਾਤਸ਼ਾਹ ਜੀ ਸਾਂਝੇ ਕਾਰਜ ਕਰਨ ਦੇ ਬਲ ਉਦਮ ਚਾਉ ਬਖਸ਼ਿਸ਼ ਕਰਨੇ ਦੀ ਕਿਰਪਾ ਕਰਿਓ। ਗ੍ਰਹਿ ਦੇ ਵਿੱਚ ਸੁਖ ਸ਼ਾਂਤੀ ਵਰਤਾਉਣੀ ਮਹਾਰਾਜ, ਤੰਦਰੁਸਤੀ ਦਾਤ ਬਖਸ਼ਿਸ਼ ਕਰਨੀ, ਦੁੱਖਾਂ ਕਲੇਸ਼ਾਂ ਰੋਗਾਂ ਸੋਗਾਂ ਦੇ ਨਾਸ ਕਰਨੇ, ਸੁੱਖਾਂ ਦੇ ਪ੍ਰਵੇਸ਼ ਕਰਨੇ ਸੱਚੇ ਪਾਤਸ਼ਾਹ। ਇਸ ਸਮੇਂ ਨਗਰ ਦੀ ਸੰਗਤ ਵੱਲੋਂ ਰਲ ਮਿਲ ਕੇ ਦਾਣੇ ਦੇ ਪ੍ਰਸ਼ਾਦ ਹਾਜ਼ਰ ਕੀਤੇ ਨੇ, ਦਰ ਤੇ ਪ੍ਰਵਾਨ ਕਰਿਓ ਮਹਾਰਾਜ। ਪ੍ਰਵਾਨ ਹੋਇਆ ਪ੍ਰਸ਼ਾਦ ਸਿੱਖ ਸੰਗਤਾਂ ਨੂੰ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਜੀ। ਇਸ ਸਮੇਂ ਕਰੋ ਕਿਰਪਾ, ਜਿਮ ਦਾ ਉਦਘਾਟਨ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਕਰੋ ਕਿਰਪਾ, ਸੁੱਖ ਹੋਵੇ ਨਾਮ ਚਿੱਤੇ ਆਵੈ ਸ੍ਰੀ ਗੁਰੂ ਨਾਨਕ
ਨਾਮ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ
ਜੀ ਕੀ ਫਤਿਹ। ਤਾੜੀਆਂ ਚੱਕ ਦੇ ਮੁੰਡੇ ਚੰਗਾ। ਫੜਾ ਦੇ ਮੈਕ ਜੀ।
ਤੁਸੀਂ ਉਹ ਦੂਜੇ ਮੈਟਸ ਲੈ ਕੇ ਆਏ ਜਿਹੜੇ ਹੇਠਾਂ ਲੱਗਣਗੇ ਅਦੀਪ? ਮੈਟਸ ਲੱਗੇ ਔਰ ਦੇ?
ਸੌਰੀ।
ਇਹ ਮੈਨੂੰ ਲੱਗਦਾ ਤੁਹਾਡਾ ਫਰਸ਼ ਨਾ ਖਰਾਬ ਹੋਵੇ ਉਹਦੇ ਨਾਲ, ਤਾਂ ਸੱਟ ਸੱਟ ਮਾਰ।
ਉਹ ਜਿੱਥੇ ਡੰਬਲ ਜ਼ਰੂਰ ਹੋਣਗੇ ਨਾ ਜੀ, ਉੱਥੇ ਰੱਖਣੇ ਆ ਹੁਣ।
ਹਾਂ, ਡੰਬਲ ਹੋ ਗਏ ਤੇ ਇੱਥੇ ਰੋਡ ਰਹਿਣਗੇ, ਬਾਜ਼ੂ ਤੇ ਨਾਲ।
ये मल्टी
जी सर, इसमें मतलब हाँ, मल्टीपल चेस्ट, बैक, हाइट, राइट सब इसमें।
बहुत अच्छा, बहुत अच्छा। आप लोगों ने हमने तो जो इक्विपमेंट दिए, लेकिन जो आप लोगों ने बनाया है ना इसमें बहुत बहुत अच्छा।
बहुत बहुत है। ਇਹ ਆਪਣੇ ਪਿੰਡੋਂ ਸੀਗਾ ਕੋਈ ਬੰਦਾ ਜਿੱਥੋਂ ਕਰਵਾਇਆ ਹੋਟਲ ਵਾਲਾ?
ਹਾਂਜੀ।
ਇਹ ਪਿੰਡ 'ਚ ਵੀ ਕੋਈ ਅੰਦਰ ਮੂਹਰੇ ਲੱਗਦਾ ਤਾਂ ਤਾਂ ਹੀ ਹੁੰਦਾ ਹੈਗਾ ਕੰਮ।
ਖਾਨਦਾਨੀ ਪੁਰਾਣੇ।
ਨਹੀਂ।
ਘਰੇ ਪਸਤੌਲ
ਇਹ ਇਹਨੇ ਅਹ, ਤਕਰੀਬਨ ਅੱਠ ਹਜ਼ਾਰ ਦੇ ਕਰੀਬ ਲੇਬਰ ਬਣਦੀ ਸੀ, ਉਹਨੇ ਦੋ ਹਜ਼ਾਰ ਰੁਪਏ ਲਏ ਆਪਣੇ।
ਵੈਰੀ ਆਹੀ ਯੋਗਦਾਨ ਹੈ। ਦੇਖੋ ਤੁਸੀਂ ਇਹ ਦੇਖੋ,
आठ हजार किराया दो हजार में काम करते हैं।
ਅੱਠ ਹਜ਼ਾਰ ਸੇ ਪਚਾਸੀ ਸੌ ਕਰੀਬ ਬਣਦੀ।
ਔਰ ਸਾਰਾ ਸਿਰਫ ਇੱਕ ਛੋਟ ਬਈ ਕੋਈ ਉਪਰਾਲਾ ਇਹ ਵੱਡਾ ਨਹੀਂ ਕਹਿੰਦੇ, ਸਾਡੇ ਬਹੁਤ ਛੋਟਾ ਜੀ ਕੋਸ਼ਿਸ਼ ਹੈ ਸਿਰਫ ਇੱਕ, ਮਗਰ ਇਹ ਛੋਟੀ ਕੋਸ਼ਿਸ਼ ਨੂੰ ਤੁਸੀਂ ਇੰਨਾ ਵੱਡਾ ਬਣਾਤਾ। ਤੁਸੀਂ ਆਹ ਦੇਖੋ, ਤੁਹਾਡਾ ਸਾਰਾ ਨਗਰ ਇਕੱਠਾ ਹੋ ਗਿਆ। ਜਿਨ੍ਹਾਂ ਦੇ ਘਰੇ ਬੱਚੇ ਹੈਗੇ ਆ ਲਾਉਣ ਵਾਲੇ ਨਹੀਂ ਹੋਣਗੇ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਜਿਹਦੇ ਜਿੱਥੋਂ ਜਿੱਦਾਂ ਜਿੱਦਾਂ ਸਰਦਾ ਸੀ ਉਹਨਾਂ ਨੇ ਉੱਦਾਂ ਕੀਤਾ। ਉਹ ਵਿਚਾਰੇ ਨੇ ਜਿਹੜਾ ਉਹਨੇ ਆਪਦੀ ਮਿਹਨਤ ਨੂੰ ਵੀ ਛੇ ਹਜ਼ਾਰ ਛੱਡਤਾ। ਬਹੁਤ ਵੱਡੀ ਗੱਲ ਹੈ।
ਬੱਚੇ ਹੁਣ ਜਿਵੇਂ ਵੱਡੇ ਹੋਈ ਜਾਂਦੇ ਆ, ਜਿਵੇਂ ਛੋਟੇ ਆ ਬੱਚਿਆਂ ਨੂੰ ਅਕਸਰ
ਹਾਂ, ਨਹੀਂ, ਬਹੁਤ ਵਧੀਆ।
बच्चों को, नौजवानों को क्या है कि सभी तो पढ़ने में सिर्फ अच्छे नहीं होते हैं, या कितनी देर पढ़ेंगे, सिर्फ पढ़ाई मतलब उनको तो खेलने का जगह चाहिए, उनको तो शरीर के लिए चाहिए, व्यायाम करने के लिए सही से वो नहीं मिलता है, तभी लोग इधर उधर इधर उधर का काम करते हैं। अगर ये मिल जाए।
ਬਾਕੀ ਮਸ਼ੀਨ ਮਟੀਰੀਅਲ ਇਹ ਬਹੁਤ ਵਧੀਆ।
ਗਰਾਊਂਡ ਦਾ ਵੀ ਕਰਾਂਗੇ। ਹਾਂ, ਇਹ ਸਾਰਾ ਹੀ ਮਤਲਬ ਤੁਸੀਂ ਮੰਨ ਕੇ ਚਲੋ ਕੋਈ ਵੀ ਤੁਹਾਡੇ ਕੋਲ ਕੋਈ ਵੀ ਚੀਜ਼ ਉਹ ਲੋਕਲ ਨਹੀਂ ਹੈ।
ਹਾਂਜੀ।
ਮਸ਼ੀਨ ਤਾਂ ਬ੍ਰਾਂਡਡ ਹੈ, weight ਇਹ ਸਾਰੀ ਓਲੰਪਿਕ ਰੋਡ ਹੈ। ਇਹ ਰੋਡ ਰੋਡ ਕੱਲੀ ਵੀਹ ਬਾਈ ਕਿਲੋ ਦੀ ਹੈ। ਓਲੰਪਿਕ ਅੰਦਰ ਆਹੀ ਰੋਡ ਯੂਜ਼ ਹੁੰਦੀ ਹੈ। Weight ਹੈਗਾ, weight ਤਾਂ ਬ੍ਰਾਂਡਡ ਹੈ। ਸਭ ਮਤਲਬ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆਈ ਹੈ ਕਿ ਹਾਂ ਵੀ ਬੈਸਟ ਚੀਜ਼ ਆਹੀ। ਤੁਸੀਂ ਅੰਦਰ ਵੀ ਜੋ ਅਸੀਂ ਲਾਉਂਦੇ ਹਾਂ ਟਾਊਨਸ਼ਿਪ ਅੰਦਰ, ਉਹ ਇਸ ਤੋਂ ਇੱਕ ਨੰਬਰ ਥੱਲੇ ਭਾਵੇਂ ਉਸੇ ਇਸ ਤੋਂ ਉੱਤੇ ਹੈ।
ਹਾਂ, ਟਾਊਨਸ਼ਿਪ ਦੇ ਵਿੱਚ।
ਤਾਂ ਅਸੀਂ ਉਹੀ ਨਜ਼ਰੀਏ ਕ- ਨਜ਼ਰ ਨਾਲ ਚੱਲਦੇ ਕਿ ਜੋ ਸਾਡੀ ਨਾਲ ਦੇ ਗੁਆਂਢ ਦੇ ਪਿੰਡ ਹੈਗੇ ਆ, ਉਹਨਾਂ ਨੂੰ ਉਹੀ ਸਹੂਲਤ ਮਿਲੇ, ਵਧੀਆ ਲਾਈਫ ਮਿਲੇ, ਉਹੀ ਕੋਸ਼ਿਸ਼ ਵੱਲ ਲੱਗੇ ਹੋਏ ਹਾਂ। ਬਟ ਆਹ ਇਹਦੇ ਮੁੱਲ ਆਹੀ ਹੈ ਜੇ ਤੁਸੀਂ ਇਹਦੀ ਵਧੀਆ ਪ੍ਰਯੋਗ ਕਰੋ, ਸਾਂਭ ਸੰਭਾਲ ਕਰੋ।
सही इस्तेमाल करो।
ਹਾਂ, ਬਹੁਤ ਹੀ ਵਧੀਆ।
ਇਹਨਾਂ ਦਾ ਗਰਾਊਂਡ ਦਾ ਵੀ ਹੱਲ
ਹਾਂ, ਜ਼ਰੂਰ ਜੀ, ਜ਼ਰੂਰ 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 ਜੀ। ਜਵਾਕ ਨੇ ਆਲੇ ਦੁਆਲੇ ਇੰਨੀਆਂ ਚੀਜ਼ਾਂ ਚਾਹੀਦੀਆਂ ਕਿ ਉਹਨੂੰ ਦੇਖ ਕੇ ਨਾ ਦੇਖ ਕੇ ਨਾ ਜਵਾਕ ਨੇ ਆਲੇ ਦੁਆਲੇ ਇੰਨੀਆਂ ਚੀਜ਼ਾਂ ਚਾਹੀਦੀਆਂ ਕਿ ਉਹਨੂੰ ਦੇਖ ਕੇ ਨਾ ਦੇਖ ਕੇ ਨਾ ਟਾਈਮ ਮਿਲੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਰੀ ਖੋਲ ਦੇ, ਬਾਰੀ ਬਾਹਰ।
देख के बहुत अच्छा लग रहा है। पहली चीज तो ये है कि हम जो काम करना चाहते हैं आपके साथ ਪਿੰਡ के विकास के लिए, तो वो बहुत छोटा, हम अपने तरफ से कोई बहुत बड़े बड़ा काम नहीं करना चाहते। हम तो छोटी छोटी चीजों से चाहते हैं कि ਪਿੰਡ अपने विकास के लिए खुद ही आगे बढ़ करके अपने ਪਿੰਡ को इतना अच्छा कर ले कि फिर किसी पर वो डिपेंडेंट ना हो।
ਵੋਲਿਊਮ ਘੱਟ। ਉਹ ਬਾ- ਉਹ ਬਾਰੀ ਬੰਦ ਕਰ ਦੇ।
तो वो चीज़ मुझे यहाँ देखने को मिली कि हमने एक बहुत छोटा सा एक प्रयास किया कि लड़कों के लिए, जो युवा है यहाँ के, जो यंग लोग हैं, उनके लिए कुछ यहाँ पे वर्जिश के लिए फिर जिम का सामान है। लेकिन उस जिम के सामान को लगाने के लिए जो ये मेहनत किया ना आप लोगों ने, सब लोगों ने मिलकर के, ये पूरे पिंड का, सिर्फ युवा नहीं, बुजुर्ग भी इसमें लगे होंगे, जो बच्चे भी होंगे, घर की महिलाएं भी इसमें जरूर कंट्रीब्यूट की होंगी कि जो ये बन करके इस तरह का, ये अपने आप में एक अलग एग्जाम्पल है। लोग दूसरे जगह से आकर के देखेंगे, देखो भाई बंगी रुघू में ये बना, लोगों ने अपने तरफ से ये लगाया, भिवानी ने ये मदद करी और ये देखो यहाँ पे एक अच्छी चीज बनी। तो हमारी कोशिश यही है। और ये तो छोटी चीजें आप देखते हुए स्कूल वगैरह में भी जो हम अपने तरफ से जो भी सहायता करते हैं या जो काम करते हैं, उसके पीछे की सोच ये है कि आज के जो बच्चे हैं ना, जो पढ़ रहे हैं और जो युवा हैं, जो आप अब कोई स्कूल में है, कोई स्कूल के बाद की पढ़ाई कर रहा है, अगर वो अपनी पढ़ाई लिखाई और अपने जीवन में अच्छा कर जाएंगे ना, तो अगला जनरेशन अब खुद अच्छा हो जाएगा, पूरा पिंड खुद अच्छा हो जाएगा। लेकिन आप सड़क बना दो, गली बना दो, सब कुछ कर दो, लेकिन अगर बच्चे और युवा अगर अच्छे नहीं हैं तो फिर आपका ये कुछ किसी काम का नहीं आता। इसीलिए हमारी कोशिश है कि पहले बच्चे युवा जो हों वो अपनी पढ़ाई और उनके लिए जो भी जरूरतें हैं वो हम पूरी करें। आप लोगों का बहुत बहुत धन्यवाद, बहुत मेहरबानी आपकी। और मैं हमेशा से ये बोलता हूँ कि जब भी आप पिंड में जाओ तो पिंड में उन लोगों के हिसाब से जो आप सोचते हो कि पिंड में क्या जरूरत है, कोई जरूरी नहीं है कि जो हम सोचते हैं वही सही है। आप पिंड के लोगों से पूछ करके ये पहले अपनी तैयारी करो कि पिंड में क्या जरूरत है, पिंड के लोग बताएं, और उसके बाद फिर हमारे पास जितने संसाधन हो गए उससे हम वो काम करना चाहिए। तो आप लोगों का बहुत बहुत धन्यवाद। आज मैं आप लोगों से माफी चाहूंगा कि सुबह आज वो वी सी साहब ने कुछ किसी काम के लिए बुला लिया तो हमें जाना पड़ा, अदरवाइज हमने ग्यारह बजे का ही पहले रखा था ये कार्यक्रम। तो आप लोगों का बहुत बहुत धन्यवाद। और आप तमाम जितने भी हमारे युवा दोस्त हैं, ये लोग इसका पूरा उपयोग करें। और ठीक है, अगर कोई किस, कोई आपके फीस ना भी दे पाए तो इनिशियली आप उसको कम से कम अगर नहीं दे पाए तो उसको पहले तो ये इस लायक जरूर बना दीजिए कि वो फीस दे पाए, और नहीं दे पाए तो भी आप उसके लिए जरूर ये प्रोविजन रखो कि ठीक है, आप भी एक सप्ताह के लिए, दस दिन के लिए आप उसके बाद दे देंगे।
ਹਾਂਜੀ, ਨਹੀਂ ਨਹੀਂ, ਹਾਂ, ਬਹੁਤ ਅੱਛਾ ਲੱਗਿਆ। ਨਹੀਂ। ਨਹੀਂ ਕੋਈ
तो मतलब बहुत ऐसा कानून ना बनाइए जिससे कि लोगों को ये लगे कि यार ये जो पैसे दे सकते हैं वही कर सकते हैं। नहीं है आज की तारीख, कल दे देंगे क्या है। लेकिन हाँ, एक डिसिप्लिन जरूर होना चाहिए उसमें कि ये टाइम है, इस टाइम में हमें करना है। छोटे बच्चों को देखिए आप, क्योंकि क्या होता है ना, ऐसे खेल खेल में तो कर लेते हैं हम, बाद में पता चलता है उसका इम्प्लीकेशन आपको बाद में पता चलता है।
ਹਾਂ, ਬਹੁਤ
तो वो आपने जो कानून, ये नियम जो लिख करके रखे हैं ना, बहुत अच्छे हैं।
ਹਾਂ, ਬਹੁਤ
आप लोग बहुत अच्छे से करिए और आगे भी जो जरूरत है हम आपके साथ हैं, जो करने की जरूरत है आप बताओ, आपके साथ हैं।
Thank you sir.
बहुत बहुत धन्यवाद।
ਇੱਕ ਹੋਰ ਗੱਲ ਆ ਸਰ, ਪੰਜਾਬੀ ਚ ਦੱਸਾਂ ਨਹੀਂ?
हाँ,
ਜਿਵੇਂ ਮਰਜ਼ੀ ਦੱਸ।
ਹਾਂ, ਜਾਂ ਜਿਹੜਾ ਵੀ ਮਤਲਬ ਪ੍ਰੋਸੈਸ ਹੁੰਦਾ ਵੀ ਪਹਿਲਾਂ ਰੂਮ ਤਿਆਰ ਹੁੰਦਾ ਨਾ ਜੀ, ਤੁਸੀਂ ਚੈੱਕ ਕਰਦੇ ਹੋ ਆ ਕੇ ਵੀ ਉਹਦੇ 'ਚ ਸ਼ੀਸ਼ੇ ਲਾ ਕੇ ਜਾਂ ਹੋਰ। ਤੇ ਇੱਥੇ ਸੁਭਾਗਿਆ ਸਰ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਅਸੀਂ ਜਲਦੀ ਰੂਮ ਤਿਆਰ ਕਰ ਦਿਆਂਗੇ, ਪਰ ਫਿਰ ਵੀ ਜਿਹੜੀ ਪਾਲਿਸੀ ਹੈਗੀ ਆ ਉੱਪਰ ਸਿਸਟਮ ਤੁਸੀਂ ਦੇਖਣਾ ਨਾ, ਤੇ ਉਹ ਸਾਨੂੰ ਕਹਿੰਦੇ ਜੀ ਮਟੀਰੀਅਲ ਪ੍ਰੋਵਾਈਡ ਕਰਵਾ ਦਿੰਦੇ ਆ। ਤਾਂ ਸਾਡਾ ਜਿਹੜਾ ਤੁਸੀਂ ਨਾਮ ਪਿੰਡ ਦਾ ਉਹਦੇ ਵਿੱਚ ਪਾਇਆ ਸਿਸਟਮ ਦੇ ਵਿੱਚ, ਸਾਡੇ ਕੋਲ ਰੂਮ ਤਿਆਰ ਨਹੀਂ ਸੀ, ਤੁਸੀਂ ਸਾਡੇ ਤੇ ਟਰਸਟ ਕੀਤਾ। ਅਸੀਂ ਪੱਚੀ ਤੀਹ ਦਿਨ ਚਾਲੀ ਦਿਨ ਲੇਟ ਕੰਮ ਕਰਿਆ। ਅਸੀਂ ਪੈਸੇ ਪਿੰਡ ਦੇ ਵਿੱਚੋਂ ਇਕੱਠੇ ਕਰਕੇ, ਸਾਰੇ ਪਿੰਡ ਦਾ ਸਹਿਯੋਗ ਸੀ, ਤੇ ਤੁਸੀਂ ਵੀ ਆਪਣੀ ਪਾਲਿਸੀ ਤੋਂ ਅਲੱਗ ਜਾ ਕੇ ਸਾਡੀ ਸਪੋਰਟ ਕੀਤੀ ਵੀ ਜੇ ਸਾਡਾ ਰੂਮ ਤਿਆਰ ਨਹੀਂ ਸੀ, ਫਿਰ ਵੀ ਤੁਸੀਂ ਮਟੀਰੀਅਲ ਸਾਡਾ ਗੁਰਦੁਆਰਾ ਸਾਹਿਬ ਪ੍ਰੋਵਾਈਡ ਕਰਵਾਤਾ ਸੀ। ਉਹਦੇ ਲਈ ਵੀ ਤੁਹਾਡਾ ਧੰਨਵਾਦ ਹੈ। ਸਿਸਟਮ ਤੋਂ ਅਲੱਗ ਜਾ ਕੇ ਤੁਸੀਂ ਸਾਡੀ ਸਪੋਰਟ ਕੀਤੀ ਜੀ। ਹਾਂਜੀ।
वो सिस्टम जो होता है वो लोगों के लिए होता है, लोग सिस्टम के लिए नहीं होते। तो ठीक है, जहाँ पे अगर लग रहा है कि हम काम हो जाएगा, एक आध दिन की बात है, तो हम करते हैं। लेकिन हाँ, कहीं कहीं पे हम हमें भी अपने सिस्टम को बहुत मानना पड़ता
ਸਰ ऐसा ना
हमने भी करके दिखाया,
है।
ਸਰ, ਜੋ
दोनों तरफ से।
आपने करके दिखाया।
ਜੋ ਵੀ ਜੋ ਵੀ ਕੰਮ ਹੋਇਆ ਨਾ ਸਭੀ, ਇੱਕ ਵੀ ਦਿਹਾੜੀ ਨਹੀਂ ਲਾਈ ਤੇ ਜੀ, ਸਾਰਾ ਕੰਮ ਮੁੰਡਿਆਂ ਨੇ ਕੀਤਾ ਜੀ।
हम्म बता रहे।
ਠੀਕ ਹੈ ਜੀ। ਪਿੰਡ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਜੀ, ਯੂਥ ਸਭ ਤੋਂ ਪਹਿਲ ਤੇ ਯੂਥ ਇਹਦਾ ਪਿੰਡ ਦੇ ਸਾਥ ਨਾਲ ਉਹ ਚੀਜ਼ ਹੋਈ। ਮੁੰਡੇ ਨੇ ਬਹੁਤ ਸਾਥ ਦਿੱਤਾ ਜੀ। ਇੱਕ ਦਿਨ ਦੇ ਵਿੱਚ ਦਸ ਦਸ ਬੰਦੇ ਆਉਂਦੇ ਜੀ
बहुत बहुत
ਕਿਆ
ਤੇ ਰੋਟੀ ਪਾਣੀ ਵੀ ਆਪਦੇ ਘਰੋਂ ਜੀ।
बहुत अच्छा, बहुत अच्छा।
ਠੀਕ ਹੈ ਜੀ। ਜਿੰਨਾ ਕੀਤਾ ਥੋੜੇ ਥੋੜਾ ਉਹਨਾਂ ਦਾ ਜੀ।
ਤੁਹਾਡੇ ਸਾਰਿਆਂ ਦੀ ਯੋਗਦਾਨ
ਉਹਨਾਂ ਦਾ ਧੰਨਵਾਦ ਜੀ, ਮੇਰਾ
ਨਹੀਂ
ਬਾਕੀ ਪਿੰਡ ਦੇ ਲੋਕਾਂ ਨੇ ਸਾਰਿਆਂ ਨੇ, ਨਗਰ ਪੰਚਾਇਤ ਆ ਜੀ,
हाँ साथ।
ਨਹੀਂ,
ਸਰਪੰਚ ਸਾਹਿਬ, ਉਹਨਾਂ ਨੇ ਸਾਰਿਆਂ ਨੇ ਮੰਨ ਲਓ ਆਪ ਹਰ ਇੱਕ ਨੇ ਆਪਦੇ ਮੁਤਾਬਕ ਪੈਸੇ ਦਿੱਤੇ ਜੀ ਸਾਨੂੰ ਡਾਇਰੈਕਟ ਕੈਸ਼।
अच्छे तरीके से वो चलेगा और उसको लोग उपयोग करेंगे। लेकिन हमने देखा कि वो जहाँ पे हमने पहली बार किस गांव में, कियाना में लगाया था, ज्ञाना में लगाया था, वो बिल्कुल वहां के लड़कों ने बहुत अच्छे से उसको मेंटेन किया अपना सारा कुछ। तो फिर हम इस बार सब पंद्रह जगह जगह पे अभी हम लगा रहे हैं।
ਹਾਂਜੀ ਹਾਂਜੀ।
ऐसा ना, जो भी कोई जिम देता अपनी जिम दे दी, गांव के लिए दी है, हमारे लिए तो नहीं ना। हम अकेले उठाकर घर पे लिए, हमारी बात रहती है।
वही वही।
ਪੰਜ ਸੱਤ ਹਜ਼ਾਰ ਇੱਧਰ ਉੱਧਰ ਰਹਿ ਗਿਆ ਹੋਣਾ, ਨਹੀਂ ਹੋ ਗਿਆ ਕੰਪਲੀਟ ਸਭ।
ਹਾਂਜੀ, ਵੀ ਪੈਸੇ ਦੇ ਕੇ ਵਧੀਆ ਕੰਮ ਕਰਾਏ ਲੋਕਾਂ ਨੇ।
ਹਾਂ,
ਨਹੀਂ, ਬਹੁਤ ਵਧੀਆ।
ਬਸ ਥੋੜੀ ਜਿਹੀ ਵਾਰ ਦਿੱਕਤ ਰਹੀ, ਕੱਲੀ ਬਿਜਲੀ ਦੀ ਦਿੱਕਤ ਰਹੀ ਕਿ ਬਸ ਹੋਰ ਸਾਰਾ ਕੰਪਲੀਟ ਆ।